ਆਲ ਇੰਡੀਆ ਕਸ਼ਤਰੀਆ ਪ੍ਰਤੀਨਿਧੀ ਸਭਾ ਦੀ ਯੋਗ ਅਗਵਾਈ ਵਿੱਚ ਸ਼੍ਰੋਮਣੀ ਭਗਤ ਨਾਮਦੇਵ ਜੀ ਦੇ ਸੱਤ ਸੌ ਪਚਵੰਜਵੇਂ ਆਗਮਨ ਪੁਰਬ ਨੂੰ ਸਮਰਪਿਤ ਕਰਵਾਏ ਜਾ ਰਹੇ ਚਾਰ ਰੋਜ਼ਾ ਸਾਲਾਨਾ ਗੁਰਮਤਿ ਸਮਾਗਮ ਨੂੰ ਮੁੱਖ ਰੱਖਦੇ ਹੋਏ ਅੱਜ ਸੰਗਰੂਰ ਦੇ ਗੁਰਦੁਆਰਾ ਭਗਤ ਨਾਮਦੇਵ ਜੀ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਸੁੰਦਰ ਲਿਖਾਈ ਤੇ ਸ਼ਬਦ ਗਾਇਨ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਵੱਧ ਚੜ੍ਹ ਕੇ ਭਾਗ ਲਿਆ ਗਿਆ। ਇਸ ਸਮਾਗਮ ਮੌਕੇ ਗੁਰਦੁਆਰਾ ਸਾਹਿਬ ਭਗਤ ਨਾਮਦੇਵ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਸਰਕਾਰੀ ਸਿਵਲ ਹਸਪਤਾਲ ਦੇ ਸਹਿਯੋਗ ਨਾਲ ਮੁਫਤ ਹੋਮਿਓਪੈਥਿਕ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦਾ ਉਦਘਾਟਨ ਇਸ ਸਮਾਗਮ ਦੇ ਮੁੱਖ ਮਹਿਮਾਨ ਐਸਪੀਐਚ ਸ਼੍ਰੀ ਰਾਜੇਸ਼ ਛਿੱਬਰ ਨੇ ਕੀਤਾ। ਇਸ ਮੌਕੇ ਰਾਜੇਸ਼ ਛਿੱਬਰ ਨੇ ਪ੍ਰਬੰਧਕ ਕਮੇਟੀ ਵੱਲੋਂ ਕਰਵਾਏ ਜਾ ਰਹੇ ਸੁੰਦਰ ਲਿਖਾਈ ਤੇ ਸ਼ਬਦ ਗਾਇਨ ਮੁਕਾਬਲਿਆਂ ਦੀ ਨਾ ਕੇਵਲ ਸ਼ਲਾਘਾ ਕੀਤੀ, ਬਲਕਿ ਜੇਤੂ ਵਿਦਿਆਰਥੀਆਂ ਨੂੰ ਸਨਮਾਨਿਤ ਕਰ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ।
ਹਾਂਜੀ, ਦਾਸ ਸਤਨਾਮ ਸਿੰਘ ਦਮਦਮੀ, ਮੁੱਖ ਸੇਵਾਦਾਰ, ਆਲ ਇੰਡੀਆ ਕਸ਼ੱਤਰੀਆ ਟਾਂਕ ਪ੍ਰਤੀਨਿਧੀ ਸਭਾ। ਮੈਂ ਸਮੁੱਚੀਆਂ ਸੰਗਤਾਂ ਨੂੰ ਬ੍ਰਹਮ ਗਿਆਨੀ ਭਗਤ ਨਾਮਦੇਵ ਜੀ ਦਾ ਜੋ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਉਸ ਜਨਮ ਦਿਹਾੜੇ ਤੇ ਸਮੁੱਚੀਆਂ ਸੰਗਤਾਂ ਨੂੰ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ ਹੋਇਆ ਉਹਨਾਂ ਨੂੰ ਵਧਾਈ ਦਿੰਦਾ ਹਾਂ। ਸੋ ਅੱਜ ਬ੍ਰਹਮ ਗਿਆਨੀ ਭਗਤ ਨਾਮਦੇਵ ਜੀ ਦਾ ਜੋ ਕਿ ਗੁਰੂ ਘਰ ਸੰਗਰੂਰ ਵਿਖੇ ਸਥਿਤ ਹੈ, ਇੱਥੇ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਜਿੱਥੇ ਜਨਮ ਦਿਹਾੜੇ ਤੇ ਅਸੀਂ ਸ੍ਰੀ ਅਖੰਡ ਪਾਠ ਸਾਹਿਬ ਦੇ ਅੱਜ ਅੰਮ੍ਰਿਤ ਵੇਲੇ ਪਹਿਲਾਂ ਭੋਗ ਪਾਏ ਗਏ ਨੇ, ਉਪਰੰਤ ਬੱਚਿਆਂ ਦੇ ਸ਼ਬਦ ਗਾਇਨ ਮੁਕਾਬਲੇ ਹੋ ਰਹੇ ਨੇ ਔਰ ਸੁੰਦਰ ਲਿਖਾਈ ਮੁਕਾਬਲੇ ਹੋ ਰਹੇ ਨੇ। ਇਸ ਦੇ ਨਾਲ ਹੀ ਹੋਮਿਓਪੈਥੀ ਜੋ ਕਿ ਵਿਭਾਗ ਵੱਲੋਂ ਇਹਨਾਂ ਵੱਲੋਂ ਕੈਂਪ ਲਗਾਇਆ ਜਾ ਰਿਹਾ ਹੈ, ਵੱਡੀ ਗਿਣਤੀ ਵਿੱਚ ਇਸ ਕੈਂਪ ਦੇ ਵਿੱਚ ਲੋਕ ਲਾਹਾ ਲੈ ਰਹੇ ਨੇ। ਔਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਅਮਰਿੰਦਰ ਕੌਰ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਇਹ ਕੈਂਪ ਦੇ ਵਿੱਚ ਸ਼ਮੂਲੀਅਤ ਕਰਕੇ ਲੋਕਾਂ ਚੈੱਕਅਪ ਕਰ ਰਹੇ ਨੇ ਔਰ ਦਵਾਈਆਂ ਮੁਫਤ ਵਿੱਚ ਵੰਡੀਆਂ ਜਾ ਰਹੀਆਂ ਨੇ। ਔਰ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਆਮ ਸੰਗਤਾਂ ਨੂੰ ਅਸੀਂ ਵਧਾਈ ਦਿੰਦੇ ਹਾਂ ਬਾਬਾ ਨਾਮਦੇਵ ਦੇ ਜਨਮ ਦਿਹਾੜੇ ਤੇ, ਉੱਥੇ ਜੋ ਕਿ ਇਹ ਉਪਰਾਲਾ ਕੀਤਾ ਜਾ ਰਿਹਾ ਔਰ ਸੰਗਤਾਂ ਲਾਹਾ ਲੈ ਰਹੀਆਂ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਵਧਾਈ ਦਿੰਦੇ ਹਾਂ।
ਇਹ ਕੈਂਪ ਹਮੇਸ਼ਾ ਚੱਲਦਾ ਰਹਿੰਦਾ ਹੈ ਇੱਥੇ ਜਾਂ ਸਿਰਫ ਜਦੋਂ ਕੋਈ ਪ੍ਰੋਗਰਾਮ ਹੁੰਦਾ ਤੇ ਤਾਂ ਚੱਲਦਾ ਹੈ?
ਨਹੀਂ, ਸਾਡੇ ਇੱਥੇ ਗੁਰਦੁਆਰਾ ਭਗਤ ਨਾਮਦੇਵ ਪ੍ਰਬੰਧਕ ਕਮੇਟੀ ਵੱਲੋਂ ਚੈਰੀਟੇਬਲ ਡਿਸਪੈਂਸਰੀ ਜੋ ਕਿ ਪਿਛਲੇ ਲੰਬੇ ਅਰਸੇ ਤੋਂ ਚੱਲ ਰਹੀ ਹੈ, ਕਿਉਂਕਿ ਹੋਮਿਓਪੈਥੀ ਚੈਰੀਟੇਬਲ ਡਿਸਪੈਂਸਰੀ ਸਾਡੇ ਬਾਹਰ ਇੱਕ ਦੁਕਾਨ ਖੋਲ੍ਹੀ ਹੋਈ ਹੈ ਸਪੈਸ਼ਲ, ਉੱਥੇ ਸਵੇਰੇ ਸ਼ਾਮ ਡਾਕਟਰ ਆਉਂਦੇ ਨੇ ਸਾਡੇ ਕਰਨੈਲ ਸਿੰਘ ਜੀ, ਉਹ ਦਵਾਈਆਂ ਦਿੰਦੇ ਨੇ, ਮੁਫਤ ਵਿੱਚ ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਜੋ ਕਿ ਇਹ ਗੁਰਦੁਆਰਾ ਸਾਹਿਬ ਵੱਲੋਂ ਫ੍ਰੀ ਸੇਵਾ ਕੀਤੀ ਜਾਂਦੀ ਹੈ।
ਔਰ ਜਿਹੜਾ ਜ- ਵੱਡੇ ਪੱਧਰ ਤੇ ਜਿਹੜਾ ਸਮਾਂ ਦੂਜਾ ਕੈਂਪ ਲਾਇਆ ਜਾਂਦਾ ਹੈਗਾ, ਇਹ ਜਨਮ ਦਿਹਾੜੇ ਤੇ ਜਾਂ ਕੋਈ ਵਿਸ਼ੇਸ਼ ਦਿਨ ਤੇ, ਜਿਵੇਂ ਵਿਸਾਖੀ ਤੇ ਜਾਂ ਹੋਰ ਸਮਾਗਮ ਹੁੰਦੇ ਰਹਿੰਦੇ ਨੇ ਸਾਡੇ ਇੱਥੇ ਗੁਰੂ ਘਰ ਦੇ ਵਿੱਚ, ਉਸ ਸਮੇਂ ਅਸੀਂ ਇਹ ਕੈਂਪ ਲਗਾਉਂਦੇ ਹੈਗੇ। ਔਰ ਬੱਚਿਆਂ ਦੇ ਸ਼ਬਦ ਗਾਇਨ ਮੁਕਾਬਲੇ ਤੇ ਹੋਰ ਸਮਾਗਮ, ਗੁਰਮਤਿ ਸਮਾਗਮ ਅਕਸਰ ਹੀ ਕਰਾਉਂਦੇ ਰਹਿੰਦੇ ਹਾਂ। ਅਸੀਂ ਸਮੂਹ ਸੰਗਤਾਂ ਨੂੰ ਸਮੇਂ-ਸਮੇਂ ਅਨੁਸਾਰ ਅਵੇਅਰ ਵੀ ਕਰਦੇ ਰਹਿੰਦੇ ਹੈਗੇ ਤੇ ਉਹਨਾਂ ਨੂੰ ਅਸੀਂ ਅਪੀਲ ਵੀ ਕਰਦੇ ਰਹਿੰਦੇ ਹੈਗੇ ਕਿ ਵੱਧ ਤੋਂ ਵੱਧ ਇਹ ਹੋਮਿਓਪੈਥੀ ਕੈਂਪ ਦਾ ਵੀ ਲਾਹਾ ਲੈਣ ਤੇ ਬਾਕੀ ਜਿਹੜੀ ਚੈਰੀਟੇਬਲ ਡਿਸਪੈਂਸਰੀ ਹੈ, ਇੱਥੋਂ ਆ ਕੇ ਫ੍ਰੀ ਦਵਾਈ ਲੈ ਕੇ ਆਪਦਾ ਇਲਾਜ ਕਰਵਾ ਸਕਦੇ ਨੇ। ਅਸੀਂ ਉਹਨਾਂ ਨੂੰ ਬਿਲਕੁਲ ਫ੍ਰੀ ਆਫ ਕਾਸਟ ਦਵਾਈਆਂ ਦੇ ਰਹੇ ਹਾਂ ਤੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਵੱਧ ਤੋਂ ਵੱਧ ਸਮੁੱਚੀਆਂ ਸ਼ਹਿਰ ਨਿਵਾਸੀਆਂ, ਪਿੰਡਾਂ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਕੈਂਪ ਦਾ ਲਾਹਾ ਲੈਣ ਔਰ ਚੈਰੀਟੇਬਲ ਡਿਸਪੈਂਸਰੀ ਵਿੱਚ ਆ ਕੇ ਹਰ ਰੋਜ਼ ਸਵੇਰੇ ਸ਼ਾਮ ਇੱਥੋਂ ਦਵਾਈ ਮੁਫਤ ਲੈ ਸਕਦੇ ਨੇ। ਹਾਂ, ਇਸ ਦੇ ਨਾਲ ਹੀ ਅਸੀਂ ਜਿੱਥੇ ਬ੍ਰਹਮ ਗਿਆਨੀ ਭਗਤ ਨਾਮਦੇਵ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਉਹਦੇ ਨਾਲ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਜੋ ਸ਼ਹੀਦੀ ਸਮਾਗਮ ਚੱਲ ਰਹੇ ਨੇ ਸਾਢੇ ਤਿੰਨ ਸੌ ਸਾਲਾ, ਉਹਦੇ ਸੰਬੰਧ ਵਿੱਚ ਵੀ ਅੱਜ ਵਿਸ਼ੇਸ਼ ਤੌਰ ਤੇ ਇਹ ਉਪਰਾਲੇ ਕੀਤੇ ਗਏ ਨੇ। ਇਸ ਸਮਾਗਮਾਂ ਦੀ ਲੜੀ ਤਹਿਤ ਸ਼ਹੀਦੀ ਦਿਹਾੜਾ ਵੀ ਅਸੀਂ ਨਾਲ ਉਹਨਾਂ ਦਾ ਮਨਾਇਆ ਜਾ ਰਿਹਾ ਹੈ। ਇਹ ਜੋ ਸ਼ਬਦ ਗਾਇਨ ਮੁਕਾਬਲੇ ਤੇ ਸੁੰਦਰ ਲਿਖਾਈ ਮੁਕਾਬਲੇ ਉਹਨਾਂ ਨੂੰ ਸਮਰਪਿਤ ਕੀਤੇ ਗਏ।
ਮੈਂ ਪਹਿਲਾਂ ਤਾਂ ਸਾਰਿਆਂ ਨੂੰ ਨਾਮਦੇਵ ਜੀ ਦੇ ਦਿਹਾੜੇ 'ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ। ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਇੱਥੇ ਪ੍ਰੋਗਰਾਮ ਕੀਤੇ ਨੇ, ਬੜਾ ਵਧੀਆ ਲੱਗ ਰਿਹਾ ਮੈਨੂੰ। ਕੀਰਤਨ ਦਾ, ਸ਼ਬਦ ਕੀਰਤਨ ਦਾ ਅਤੇ ਸੁੰਦਰ ਲਿਖਾਈ ਦੇ ਮੁਕਾਬਲੇ ਚੱਲ ਰਹੇ ਨੇ, ਅਤੇ ਜਿਹੜਾ ਕਿ ਮੈਂ ਸੁੰਦਰ ਲਿਖਾਈ ਵਿੱਚ ਦੇਖ ਰਿਹਾ ਕਿ ਹਰ ਬੱਚਾ ਬਹੁਤ ਹੀ ਸੁੰਦਰ ਲਿਖਾਈ ਲਿਖ ਰਿਹਾ ਸੀਗਾ। ਬੜੀ ਬੜੀ ਵਧੀਆ ਸ਼ਲਾਘਾਯੋਗ ਕੰਮ ਹੈ। ਮੈਂ ਇਹ ਦੇਖ ਰਿਹਾ ਸੀਗਾ ਵੀ ਇਸ 'ਚ ਫਸਟ ਕੌਣ ਆਊਗਾ, ਸੈਕਿੰਡ ਕੌਣ ਆਊ। ਮੇਰੇ ਵੱਲੋਂ ਐ ਵੀ ਸਾਰੇ ਹੀ ਫਸਟ ਆਉਣਗੇ ਬੱਚੇ, ਅਤੇ ਬੜੇ ਹੀ ਵਧੀਆ ਇਹ ਇਹਨਾਂ ਨੇ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਹੈਗਾ, ਬਹੁਤ ਵਧੀਆ ਸ਼ਲਾਘਾਯੋਗ ਕੰਮ ਹੈ। ਮੈਂ ਇਹਨਾਂ ਨੂੰ ਇਸ 'ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਇੱਥੇ ਅਹ, ਸ਼ਬਦ ਗਿਆਨ ਮੁਕਾਬਲੇ ਦੇ ਕਿਸ ਤਰ੍ਹਾਂ ਦੇ ਹੋ ਰਹੇ?
ਅੱਜ ਸ਼ਬਦ ਗਾਇਨ ਮੁਕਾਬਲੇ ਚੱਲ ਰਹੇ ਨੇ, ਜਿਵੇਂ ਖਾਲਸਾ ਸਕੂਲ ਦਾ ਸੀਗਾ ਅਤੇ ਜੀ ਜੀ ਐਸ ਸਕੂਲ ਦਾ ਚੱਲ ਰਿਹਾ ਸੀਗਾ। ਹੋਰ ਬਹੁਤ ਸਾਰੇ ਸਕੂਲ ਇਸ 'ਚ ਪਾਰਟੀਸਪੇਟ ਕਰ ਰਹੇ ਨੇ। ਇੱਦਾਂ ਹੀ ਬੱਚੇ ਜੋ ਹੈ ਸੁੰਦਰ ਲਿਖਾਈ ਵਿੱਚ ਪਾਰਟੀਸਪੇਟ ਕਰ ਰਹੇ ਨੇ। ਬਹੁਤ ਹੀ ਅੱਛਾ ਪ੍ਰੋਗਰਾਮ ਹੈ। ਮੈਂ ਚਾਹੁੰਦਾ ਵੀ ਸਾਰੇ ਬੱਚੇ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ।
ਮੇਰਾ ਨਾਮ ਡਾਕਟਰ ਅਮਰਿੰਦਰ ਕੌਰ ਹੈ। ਮੈਂ ਸਿਵਲ ਹਸਪਤਾਲ ਸੰਗਰੂਰ ਤੋਂ ਆਪਣੇ ਡਿਸਪੈਂਸਰ ਸਮੇਤ ਇੱਥੇ ਕੈਂਪ ਲਗਾਉਣ ਆਈ ਹਾਂ। ਇੱਥੇ ਅੱਜ ਕੱਲ੍ਹ ਜਿਵੇਂ ਕਿ ਵਾਇਰਲ ਦੀਆਂ ਬਿਮਾਰੀਆਂ ਚੱਲ ਰਹੀਆਂ ਨੇ, ਉਸ ਦੇ ਮਰੀਜ਼ਾਂ ਨੇ ਵੱਧ ਤੋਂ ਵੱਧ ਇੱਥੇ ਅੱਜ ਕੈਂਪ 'ਚ ਆ ਕੇ ਲਾਹਾ ਲਿਆ ਹੈ। ਬਾਕੀ ਹਰ ਠੀਕ ਹੋਣ ਵਾਲੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ।
ਅਤੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਤੁਸੀਂ ਇਲਾਜ ਕਰਦੇ ਹੋ?
ਜੋੜਾਂ ਦੇ ਦਰਦ, ਸਕਿੰਨ ਦੀਆਂ ਬਿਮਾਰੀਆਂ, ਟੌਨਸਲਸ ਹੋ ਗਏ ਜੀ, ਜਿਵੇਂ ਹੁਣ ਚਿਕਨਗੁਨੀਆ ਚੱਲ ਰਿਹਾ ਹੈ, ਗਾਊਟ ਹੋ ਗਿਆ, ਸਭ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ। ਬੱਚਿਆਂ ਦੀਆਂ, ਵਿਸ਼ੇਸ਼ ਕਰਕੇ ਬੱਚਿਆਂ ਦੀਆਂ ਬਿਮਾਰੀਆਂ।